ਖੇਤਾਂ ਦੇ ਵਿੱਚ ਪਾਣੀ ਕਿਵੇਂ ਬਰਬਾਦ ਕੀਤਾ ਜਾਂਦਾ, ਜਾਂ ਆਪਾਂ ਕਹਦੇ ਪਾਣੀ ਵੇਸਟੇਜ ਹੋ ਰਹੀ ਹੈ। ਉੱਨੀ ਸੌ ਸੱਤਰ ਦੇ ਵਿੱਚ ਪੰਜਾਬ ਦੇ ਵਿੱਚ ਲਗਭਗ ਇੱਕ ਲੱਖ ਨੱਬੇ ਹਜ਼ਾਰ ਦੇ ਨੇੜੇ ਟਿਊਬਵੈੱਲ ਸਨ ਤੇ ਵੱਧ ਕੇ ਦੋ ਹਜ਼ਾਰ ਦੇ ਵਿੱਚ ਇਹ ਟਿਊਬਵੈੱਲਾਂ ਦੀ ਗਿਣਤੀ ਜਿਹੜੀ ਹੈ ਦਸ ਲੱਖ ਅਠੱਤੀ ਹਜ਼ਾਰ ਹੋ ਗਈ ਤੇ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਟਿਊਬਵੈੱਲਾਂ ਦੀ ਗਿਣਤੀ ਚੌਵੀ ਲੱਖ ਤੋਂ ਪਾਰ ਹੋ ਚੁੱਕੀ ਹੈ। ਤੁਸੀਂ ਲਾ ਲਓ ਵੀ ਪੰਜਾਬ ਦੇ ਖੇਤੀ ਜਿਹੜੀ ਹੈ ਉਹ ਜ਼ਿਆਦਾ ਜਿਹੜੀ ਧਰਤੀ ਦੇ ਹੇਠਲੇ ਪਾਣੀ ਤੇ ਨਿਰਭਰ ਹੈ, ਜਦ ਕਿ ਨਹਿਰਾਂ ਦੇ ਵਿੱਚ ਅਥਾਹ ਪਾਣੀ ਹੈ। ਬਹੁਤ ਰੌਲਾ ਪਾਇਆ ਜਾਂਦਾ ਵੀ ਪੰਜਾਬ ਦਾ ਪਾਣੀ ਹਰਿਆਣੇ ਨੂੰ ਜਾ ਰਿਹਾ, ਰਾਜਸਥਾਨ ਨੂੰ ਜਾ ਰਿਹਾ। ਮੈਂ ਕਹਿੰਦਾ ਵੀ ਉਹ ਵੀ ਰੁਕਣਾ ਚਾਹੀਦਾ ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਹੈ। ਪਰ ਜਿਹੜਾ ਪੰਜਾਬ 'ਚ ਹੁਣ ਪਾਣੀ ਹੈਗਾ, ਉਸ ਪਾਣੀ ਨੂੰ, ਉਸ ਉਹਨਾਂ ਨਹਿਰਾਂ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਲਾਮਬੰਦੀ ਕਰਨੀ ਚਾਹੀਦੀ ਹੈ। ਕੱਲ੍ਹ ਧੂਰੀ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਨਹਿਰੀ ਪਾਣੀ ਨੂੰ ਲੈ ਕੇ ਇੱਕ ਰੈਲੀ ਕੀਤੀ ਗਈ। ਇਹ ਇੱਕ ਚੰਗਾ ਸੰਕੇਤ ਹੈ। ਜਿੰਨਾ ਨਹਿਰੀ ਪਾਣੀ ਖੇਤੀ ਲਈ ਵਰਤਿਆ ਜਾਊਗਾ, ਉਨਾ ਹੀ ਜ਼ਿਆਦਾ ਚੰਗਾ ਪਾਣੀ ਜਿਹੜਾ ਹੈਗਾ, ਹੇਠਲਾ ਪਾਣੀ, ਪੀਣ ਵਾਲਾ ਪਾਣੀ ਬਚੂਗਾ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਮੋ ਟਿਊਬਵੈੱਲ ਤੇ ਟਿਊਬਵੈੱਲ ਲਾਈ ਜਾ ਰਹੇ ਹਾਂ, ਬਿਜਲੀ ਫ੍ਰੀ ਹੈ, ਪਾਣੀ ਕੱਢੀ ਜਾ ਰਹੇ ਹਾਂ ਤੇ ਪਾਣੀ ਦੀ।